ਨਗਰ ਨਿਗਮ ਚੋਣਾਂ ਮਹਿਜ਼ ਇੱਕ ਦਿਨ ਬਾਕੀ ਔਰ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦਾ, ਕੁਝ ਆਜ਼ਾਦ ਵੀ ਮੈਦਾਨ ਦੇ ਵਿੱਚ ਨੇ। ਅ, ਲੁਧਿਆਣੇ ਦੇ ਵਿੱਚ ਖੜੇ ਹਾਂ। ਲੁਧਿਆਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸ਼ਹਿਰ ਹੈ। ਅ, ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ, ਇੰਡਸਟਰੀ ਹੱਬ ਹੈ ਤੇ ਖਾਸ ਕਰਕੇ ਪਚਵੰਜਾ ਨੰਬਰ ਵਾਰਡ, ਜਿੱਥੋਂ ਅਸੀਂ ਅਕਾਲੀ ਦਲ ਦੇ ਉਮੀਦਵਾਰ ਸੁਖਲੀਨ ਕੌਰ ਗਰੇਵਾਲ ਦੇ ਅਸੀਂ ਘਰ ਖੜੇ ਹਾਂ। ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਨਾਲ ਸਪੋਰਟਰ ਸਾਰੇ ਇੱਥੇ ਸਾਡੇ ਨਾਲ ਮੌਜੂਦ ਨੇ। ਗੱਲ ਕਰਾਂਗੇ ਮੁੱਦੇ ਕੀ ਨੇ ਸਥਾਨਕ ਔਰ ਮੌਜੂਦਾ ਸਰਕਾਰਾਂ, ਭਾਵੇਂ ਉਹ ਮੌਜੂਦਾ ਹੈ ਚਾਹੇ ਉਹ ਬੀਤ ਚੁੱਕੀਆਂ, ਤੇ ਖਾਸ ਕਰਕੇ ਅਕਾਲੀ ਦਲ ਦੀ ਜਿਹੜੀ ਰਣਨੀਤੀ ਦੇ ਉੱਪਰ। ਅ, ਐਡਵੋਕੇਟ ਮਹਿੰਦਰ ਸਿੰਘ ਗਰੇਵਾਲ ਜੀ, ਅ, ਤੁਹਾਡੇ ਵੱਲੋਂ ਤੁਹਾਡੇ ਬੇਟੀ ਜਾਂ ਨੂੰਹ ਰਾਣੀ ਕਹਿ ਦਈਏ ਮੈਦਾਨ ਦੇ ਵਿੱਚ ਨੇ ਅ, ਅਕਾਲੀ ਦਲ ਵੱਲੋਂ। ਪਹਿਲਾਂ ਤਾਂ ਸਾਨੂੰ ਸਥਿਤੀ ਬਾਰੇ ਦੱਸੋ, ਤੁਹਾਡੇ ਵਾਰਡ ਦੀ ਸਥਿਤੀ ਕੀ ਆ?
ਸਾਡੇ ਇਸ ਵਾਰਡ ਦੀ ਜਿਹੜੀ ਸਥਿਤੀ ਹੈ, ਉਹ ਬਹੁਤ ਵਧੀਆ ਚੱਲ ਰਹੀ ਹੈ ਸਾਡੀ ਤਾਂ, ਕਿਉਂਕਿ ਇੱਥੇ ਜਿਹੜੇ ਸਾਡੇ ਪਹਿਲੇ ਕੌਂਸਲਰ ਸੀਗੇ, ਉਹਨਾਂ ਨੇ ਪਿਛਲੇ ਦਸ ਸਾਲ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਤੇ ਸਾਡੀ ਸਥਿਤੀ ਇਸ ਕਰਕੇ ਵੀ ਵਧੀਆ ਹੈ ਕਿ ਉਸ ਤੋਂ ਪਹਿਲਾਂ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਅਪਿੰਦਰ ਸਿੰਘ ਗਰੇਵਾਲ ਇਸ ਵਾਰਡ ਨੂੰ ਵੀ ਦੋ ਵਾਰ ਰਿਪਰੈਜ਼ੈਂਟ ਕਰ ਚੁੱਕੇ ਹੈ ਤੇ ਲੁਧਿਆਣੇ ਦੇ ਉਹ ਮੇਅਰ ਵੀ ਰਹੇ ਨੇ ਤੇ ਉਹਨਾਂ ਨੇ ਜੋ ਕੰਮ ਕੀਤੇ ਹੈ ਸਾਰੇ ਸ਼ਹਿਰ ਲਈ ਤੇ ਖਾਸ ਕਰਕੇ ਇਸ ਵਾਰਡ ਲਈ, ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਉਹ ਮੂੰਹੋਂ ਬੋਲਦੇ ਆ। ਇਸ ਕਰਕੇ ਸਭ ਨੂੰ ਸਾਡੇ ਤੇ ਭਰੋਸਾ ਹੈ। ਦੂਸਰੀ ਗੱਲ ਹੈ, ਮੇਰੇ ਫਾਦਰ ਸਰਦਾਰ ਰਜਿੰਦਰ ਸਿੰਘ ਗਰੇਵਾਲ ਕਰੀਬ ਪੱਚੀ ਸਾਲ ਇੱਥੇ ਗੁਰਦੁਆਰਾ ਸਰਾਭਾ ਨਗਰ ਦੇ ਮੇ- ਰਹੇ ਹੈ ਪ੍ਰਧਾਨ ਤੇ ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ, ਉਹ ਵੀ ਸਭ ਨੂੰ ਪਤਾ ਹੈ। ਉਹਨਾਂ ਤੋਂ ਬਾਅਦ ਤਕਰੀਬਨ ਵੀਹ ਸਾਲ ਤੋਂ ਮੈਂ ਵੀ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਤੇ ਪਿਛਲੇ ਤਕਰੀਬਨ ਪੈਂਤੀ ਛੱਤੀ ਸਾਲ ਤੋਂ ਮੈਂ ਮਨੁੱਖੀ ਹੱਕਾਂ ਦੀ ਕ- ਕੰਮ ਕਰਦਾ ਰਿਹਾ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਜਨਰਲ ਸਕੱਤਰ ਦੇ ਤੌਰ ਤੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੀ ਇਸ ਵਾਰਡ ਦੇ ਵਿੱਚ ਸਥਿਤੀ ਹੈ ਜਿਹੜੀ, ਉਹ ਸਭ ਤੋਂ ਮਜ਼ਬੂਤ ਚੱਲ ਰਹੀ ਹੈ।
ਅ, ਬਹੁਤ ਸੋਹਣੀ ਗੱਲ ਆ। ਬਹੁਤ ਤੁਸੀਂ ਸਮਾਜ ਸੇਵਾ ਨਾਲ ਔਰ ਲੋਕਾਂ ਦੇ ਜਿਹੜੇ ਭਲੇ ਵਾਲੇ ਕੰਮ ਹੁੰਦੇ ਆ, ਉਹਨਾਂ ਨਾਲ ਜੁੜੇ ਹੋਏ ਆ ਲੰਬੇ ਸਮੇਂ ਤੇ, ਖਾਸ ਕਰਕੇ ਵਿਰਾਸਤੀ ਤੌਰ ਤੇ ਤੁਹਾਡੇ ਫਾਦਰ ਸਾਹਿਬ ਵੀ। ਅ, ਮੌਜੂਦਾ ਗੱਲ ਕਰੀਏ, ਸਥਾਨਕ ਜਿਹੜੇ ਮੁੱਦੇ ਨੇ ਲੁਧਿਆਣੇ ਦੇ, ਅਸੀਂ ਵੀ ਵਿਜ਼ਿਟ ਕੀਤੀ ਸੀ ਸਾਰੇ ਲਗਭਗ, ਅਸੀਂ ਗਰਾਊਂਡ ਰਿਪੋਰਟ ਵੇਖੀ, ਕਈ ਥਾਈਂ ਥਾਈਂ ਤਾਂ ਬਹੁਤ ਬੁਰਾ ਹਾਲ ਆ ਔਰ ਜਦੋਂ ਅਸੀਂ ਲੋਕਾਂ ਨੂੰ ਜਾ ਕੇ ਪੁੱਛਦੇ ਆ ਵੀ ਇੰਨਾ ਬੁਰਾ ਹਾਲ ਕਿਉਂ, ਔਰ ਉਹਨਾਂ ਦੀ ਉਂਗਲ ਪਿਛਲੇ ਮੇਅਰਸ, ਪਿਛਲੇ ਪ੍ਰਧਾਨਾਂ ਦੇ ਉੱਪਰ ਜਾਂ ਪਿਛਲੇ ਕੌਂਸਲਰਾਂ ਤੇ ਉੱਠਦੀ ਹੈਗੀ। ਤੁਸੀਂ ਕਿਹੜੇ ਕਿਹੜੇ ਮੁੱਦੇ ਨੋਟ ਕੀਤੇ ਆ ਵੀ ਜੇਕਰ ਤੁਸੀਂ ਤੁਹਾਨੂੰ ਇਹ ਮੌਕਾ ਮਿਲਦਾ ਸੇਵਾ ਕਰਨ ਦਾ ਤਾਂ ਤੁਸੀਂ ਉਹ ਪਹਿਲ ਦੇ ਆਧਾਰ ਤੇ ਕਰਨੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਇਸ ਇਲਾਕੇ 'ਚ ਦੇਖਿਆ, ਜਿਹੜੀ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ, ਜੋ ਪਿਛਲੇ ਸਮੇਂ 'ਚ ਇਹਨਾਂ ਨੇ ਇੱਕ ਸਮਾਰਟ ਸਿਟੀ ਪ੍ਰੋਜੈਕਟ ਲਿਆਂਦਾ ਸੀ, ਉਸ ਦੇ ਤਹਿਤ ਜਿਹੜੀ ਡਿਵੈਲਪਮੈਂਟ ਕਰਨੀ ਸੀ, ਉਹ ਚੰਗੇ ਪਾਸੇ ਨੂੰ ਜਾਣ ਦੇ ਥਾਂ ਤੇ ਜਿਹੜੀਆਂ ਸੜਕਾਂ ਦਾ ਹਾਲਾਤ ਸਾਹਮਣੇ ਤੁਹਾਡੇ ਬਾਹਰ ਵੀ ਦਿਸ ਰਿਹਾ ਇੱਥੇ ਕਿ ਉਹ ਸਹੀ ਹੋਣ ਦੇ ਥਾਂ ਤੇ ਹੋਰ ਗਲਤ ਹੋ ਗਿਆ। ਤੇ ਉਹ ਚੀਜ਼ਾਂ ਨੂੰ ਸਾਨੂੰ ਸਭ ਤੋਂ ਪਹਿਲਾਂ ਇਹੋ ਜਿਹੇ ਤਰੀਕੇ ਕੱਢਣੇ ਪੈਣਗੇ ਕਿ ਜਿਹੜੀ ਪਾਰਕਿੰਗ ਦੀ ਸਥਿਤੀ ਠੀਕ ਹੋਵੇ, ਟ੍ਰੈਫਿਕ ਦਾ ਕੰਟਰੋਲ ਸਹੀ ਹੋਵੇ। ਤੇ ਉਸ ਤੋਂ ਬਿਨਾਂ ਜਿਹੜੇ ਹੋਰ ਨੇ, ਜਿਹੜੇ ਪਾਰਕਸ ਨੇ, ਇਕੱਲੇ ਪਾਰਕਸ ਦੀ ਡਿਵੈਲਪਮੈਂਟ ਸਫੀਸ਼ੀਐਂਟ ਨਹੀਂ ਹੈ। ਉਹਦੇ ਨਾਲ ਨਾਲ ਸਾਨੂੰ ਪਲੇਗਰਾਉਂਡਸ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬੱਚੇ ਸਾਡੇ ਅੱਜ ਕੱਲ੍ਹ ਜੁੜਦੇ ਜਾ ਰਹੇ ਆ ਸਿਰਫ ਮੋਬਾਈਲ ਨਾਲ ਤੇ ਟੀਵੀ ਨਾਲ। ਉਹਨਾਂ ਨੂੰ ਬਾਹਰ ਕੱਢਣ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਇੱਥੇ ਪਲੇਗਰਾਉਂਡਸ ਪ੍ਰੋਵਾਈਡ ਕਰੀਏ। ਫਿਰ ਸਾਨੂੰ ਇੱਕ ਜਿਹੜਾ ਹੈਗਾ ਰੇਨ ਵਾਟਰ ਜਿਹੜਾ ਸੀਵਰੇਜ ਹੈ, ਉਹ ਜਦੋਂ ਵੱਡੇ ਭਾਈ ਸਾਹਿਬ ਇੱਥੋਂ ਕੌਂਸਲਰ ਸੀ ਤਾਂ ਉਦੋਂ ਸ਼ੁਰੂਆਤ ਇਹਦੀ ਕੀਤੀ ਗਈ ਸੀ, ਪਰ ਪਿਛਲੇ ਦਸ ਸਾਲ ਦੇ ਵਿੱਚ ਉਹ ਬਹੁਤ ਜ਼ਿਆਦਾ ਨਿਗਲੈਕਟ ਹੋਇਆ, ਉਹਦੀ ਪ੍ਰੋਪਰ ਡਿਵੈਲਪਮੈਂਟ ਹੀ ਨਹੀਂ ਹੋਈ।
ਹੂੰ ਜੀ।
ਜਿਹੜੇ ਉਹ ਪਾਈਪਸ ਪਾਏ ਸੀ ਉਹ ਵੀ ਬੰਦ ਹੋ ਗਏ, ਉਹਦੇ ਨਾਲ ਸੜਕਾਂ ਦੇ ਉੱਤੇ ਪਾਣੀ ਖੜ੍ਹ ਰਿਹਾ, ਉਹ ਵੀ ਸਾਨੂੰ ਚੈੱਕ ਕਰਨਾ ਜ਼ਰੂਰੀ ਹੈ।
ਜੀ।
ਫਿਰ ਪੋਲਿਊਸ਼ਨ ਬਹੁਤ ਇੱਥੇ ਵੱਧ ਗਿਆ, ਉਹ ਚੀਜ਼ਾਂ ਨੂੰ ਜੋੜ ਠੀਕ ਕਰਨਾ। ਅਤੇ ਜਿਹੜੀਆਂ ਰੂਟੀਨ ਮੇਨਟੇਨੈਂਸ ਹੈ ਉਹ ਗੱਲ ਨਹੀਂ ਹੈਗੀ, ਉਹ ਜਿਹੜੀ ਟਰੀ ਪਲਾਂਟੇਸ਼ਨ ਹੈ ਉਹ ਲੋਕ ਆਮ ਸਮਝ ਲੈਂਦੇ ਆ ਵੀ ਸ਼ਹਿਰ ਹੈ, ਜੰਗਲ ਦੀ ਗੱਲ ਅਸੀਂ ਕਰਦੇ ਆ ਵੀ ਇੰਡੀਆ 'ਚ ਘੱਟ ਰਹੇ ਆ, ਪਰ ਕਾਰਪੋਰੇਸ਼ਨ ਇਹਨੂੰ ਨਿਗਲੈਕਟ ਕਰਦੀ ਹੈ ਵੀ ਸ਼ਹਿਰ ਦੇ ਵਿੱਚ ਤਾਂ ਜੰਗਲ ਉਗਾਇਆ ਨਹੀਂ ਜਾ ਸਕਦਾ।
ਜੀ। ਹੂੰ
ਪਰ ਸ਼ਾਇਦ ਉਹ ਭੁੱਲ ਜਾਂਦੇ ਆ ਕਿ ਫੋਰੈਸਟਰੀ ਦਾ ਇੱਕ ਹਿੱਸਾ ਅਰਬਨ ਫੋਰੈਸਟਰੀ ਵੀ ਹੈ, ਜਿਹਦੇ ਵਿੱਚ ਬੜੀਆਂ ਕਲੀਅਰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਕਿ ਸ਼ਹਿਰ ਦੇ ਵਿੱਚ ਵੀ ਤੁਸੀਂ ਕਿਸ ਤਰੀਕੇ ਨਾਲ ਪਲਾਂਟੇਸ਼ਨ ਵਧਾ ਸਕਦੇ ਹੋ।
ਜੀ। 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 ਹੂੰ
ਉਹ ਚੀਜ਼ਾਂ ਬਿਲਕੁਲ ਨਹੀਂ ਦੇਖੀਆਂ ਜਾਂਦੀਆਂ, ਉਹ ਸਾਨੂੰ ਦੇਖਣ ਦੀ ਲੋੜ ਹੈ।
ਜੀ।
ਸਪੈਸੀਫਿਕ ਟਰੀਜ਼ ਸੜਕਾਂ ਦੀ ਚੌੜਾਈ ਦੇਖ ਕੇ, ਤਾਰਾਂ ਦੀ ਉਚਾਈ ਦੇਖ ਕੇ, ਉਹਦੇ ਹਿਸਾਬ ਨਾਲ ਜੇ ਤੁਸੀਂ ਪਲਾਂਟੇਸ਼ਨ ਕਰੋਗੇ ਤਾਂ ਸ਼ਹਿਰ ਦੇ ਵਿੱਚ ਇੰਨੀ ਪਲਾਂਟੇਸ਼ਨ ਹੋ ਸਕਦੀ ਹੈ ਜਿਹੜੀ ਕਦੇ ਕਿਸੇ ਨੇ ਸੋਚੀ ਨਹੀਂ ਹੋਊਗੀ।
ਹੂੰ
ਉਹ ਸਾਨੂੰ ਕਰਨਾ ਚਾਹੀਦਾ।
ਜੀ।
ਫਿਰ ਉਸ ਤੋਂ ਅਸੀਂ ਅੱਗੇ ਚੱਲਦੇ ਹਾਂ ਵੀ ਕਈ ਗੱਲਾਂ ਅਸੀਂ ਇਸ ਲਈ ਧਿਆਨ ਨਹੀਂ ਦਿੰਦੇ ਵੀ ਇਹ ਕਾਰਪੋਰੇਸ਼ਨ ਦਾ ਕੰਮ ਨਹੀਂ ਹੈ।
ਜੀ।
ਜਿਵੇਂ ਡਰੱਗਜ਼ ਹੈ, ਅੱਜ ਸਾਡੀ ਸੁਸਾਇਟੀ ਦੇ ਵਿੱਚ ਬਹੁਤ ਵੱਡਾ ਮੈਨਸ ਬਣ ਚੁੱਕਿਆ ਇਹ।
ਹੂੰ ਹੂੰ
ਅਸੀਂ ਕਹਿੰਦੇ ਹਾਂ ਜੀ ਇਹ ਤਾਂ ਸਟੇਟ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਪਰ ਜੇ ਸਾਡੇ ਕਾਉਂਸਲਰ ਦੂਰਅੰਦੇਸ਼ੀ ਨਾਲ ਚੱਲਣ ਵਾਲੇ ਹੋਣ ਤਾਂ ਉਹ ਪੁਲਿਸ ਨਾਲ ਅਤੇ ਸਟੇਟ ਐਡਮਿਨਿਸਟ੍ਰੇਸ਼ਨ ਦੇ ਨਾਲ ਇੱਕ ਵਧੀਆ ਕੋਆਰਡੀਨੇਸ਼ਨ ਬਣਾ ਕੇ ਉਹ ਚੀਜ਼ਾਂ ਨੂੰ ਵੀ ਇੱਥੇ ਕਰ ਸਕਦੇ ਆ।
ਬਿਲਕੁਲ। ਹੂੰ ਹੂੰ
ਇਸ ਤਰ੍ਹਾਂ ਸਾਨੂੰ ਜਿਹੜੀ ਆਪਣੀ ਵਿਜ਼ਨ ਹੈ ਉਹ ਥੋੜ੍ਹੀ ਜਿਹੀ ਉੱਚੀ ਲਿਜਾਣ ਦੀ ਲੋੜ ਹੈ।
ਹੂੰ ਜੀ।
ਅਸੀਂ ਉੱਥੇ ਤੱਕ ਨਾ ਸੀਮਤ ਹੋਈਏ ਵੀ ਸੜਕਾਂ ਦੇ ਉੱਤੇ ਲੁੱਕ ਪਵਾਤੀ, ਜਿਹੜਾ ਸੀਵਰੇਜ ਦਾ ਪਾਣੀ ਚੱਲਦਾ ਕਰਤਾ, ਇਹ ਕੋਈ ਡਿਵੈਲਪਮੈਂਟ ਨਹੀਂ ਹੈ, ਇਹ ਰੂਟੀਨ ਕੰਮ ਹੈ।
ਹੂੰ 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 ਬਿਲਕੁਲ।
ਇਸ ਤੋਂ ਉੱਤੇ ਸਾਨੂੰ ਸੋਚਣ ਦੀ ਲੋੜ ਹੈ। ਦੂਸਰਾ ਸਾਨੂੰ ਜਿਹੜਾ ਸਾਡੇ ਵਾਰਡ 'ਚ ਸਪੈਸ਼ਲੀ ਸੋਚਣ ਦੀ ਲੋੜ ਹੈ, ਉਹ ਕੀ ਹੁੰਦਾ ਵੀ ਸਾਡੇ ਏਰੀਆਜ਼ ਨੂੰ ਇਹ ਕਹਿੰਦੇ ਵੀ ਡਿਵੈਲਪਡ ਏਰੀਆਜ਼ ਹੈ, ਇਹਨਾਂ ਨੂੰ ਫੰਡ ਦੀ ਬਹੁਤੀ ਲੋੜ ਨਹੀਂ ਗੀ।
ਹੂੰ
ਕਿਉਂ ਸਾਨੂੰ ਫੰਡ ਦੀ ਕਿਉਂ ਨਹੀਂ ਲੋੜ?
ਹੂੰ ਬਿਲਕੁਲ।
ਅਸੀਂ ਟੈਕਸਸ ਨਹੀਂ ਭਰਦੇ? ਅਸੀਂ ਉੱਥੇ ਫਾਈਟ ਕਰਨਾ ਹੈ। ਅਸੀਂ ਬੇਟੀ ਨਾਲ ਵੀ ਇਹ ਸਪੈਸ਼ਲ ਗੱਲ ਕੀਤੀ ਹੈ ਵੀ ਜੇ ਤੈਨੂੰ ਮੌਕਾ ਮਿਲਦਾ ਤੂੰ ਪਹਿਲਾ ਪੁਆਇੰਟ ਹੀ ਉੱਥੇ ਇਹ ਉਠਾਉਣਾ ਹੈ ਵੀ ਅਸੀਂ ਫੰਡ ਥੋੜ੍ਹੇ ਨਾਲ ਸੈਟਿਸਫਾਈਡ ਨਹੀਂ, ਸਾਡਾ ਵੀ ਹੱਕ ਪੂਰਾ ਹੈ, ਸਾਨੂੰ ਪੂਰੇ ਫੰਡਸ ਮਿਲਣੇ ਚਾਹੀਦੇ ਆ।
ਹੂੰ ਹੂੰ ਜੀ।
ਸਾਡਾ ਕੋਈ ਅੰਤ ਤਾਂ ਨਹੀਂ ਆ ਗਿਆ ਵੀ ਇਹਦੇ ਉੱਤੇ ਡਿਵੈਲਪਮੈਂਟ ਹੋ ਹੀ ਨਹੀਂ ਸਕਦੀ, ਅਸੀਂ ਵੀ ਹੋਰ ਇੰਪਰੂਵ ਕਰਨਾ ਹੈ।
ਬਿਲਕੁਲ। ਹੂੰ
ਅਸੀਂ ਫੰਡਸ ਲਈ ਵੀ ਫਾਈਟ ਕਰਾਂਗੇ ਤਾਂ ਕਿ ਸਾਡੇ ਜਿਹੜੇ ਵਾਰਡਸ ਨੇ ਇਹ ਹੋਰ ਇੰਪਰੂਵ ਕਰ ਸਕਣ।
ਜੀ।
ਇਸ ਤਰ੍ਹਾਂ ਅਸੀਂ ਮਤਲਬ ਥੋੜ੍ਹਾ ਜਿਹਾ ਦੂਰਅੰਦੇਸ਼ੀ ਲੈ ਕੇ ਚੱਲਣਾ ਚਾਹੁੰਦੇ ਹਾਂ।
ਜੀ। ਲੰਮੇ ਸਮੇਂ ਤੋਂ ਤੁਸੀਂ ਅਕਾਲੀ ਦਲ ਨਾਲ ਜੁੜੇ ਹੋ। ਅਕਾਲੀ ਦਲ ਆਪਣੇ ਆਪ ਦੇ ਵਿੱਚ ਪੰਜਾਬ ਦੀ ਇੱਕੋ ਇੱਕੋ ਪੰਥਕ ਧਿਰ ਕਹਿ ਸਕਦੇ ਹਾਂ ਜਾਂ ਪੰਜਾਬੀਆਂ ਦੀ ਇੱਕੋ ਇੱਕ ਧਿਰ ਜਿਹਨੇ ਪੰਜਾਬ ਲਈ ਹਮੇਸ਼ਾ ਲੜਾਈਆਂ ਲੜੀਆਂ। ਉਹ ਗੱਲ ਵੱਖਰੀ ਹੈ ਕਿ ਹੁਣ ਅਕਾਲੀ ਦਲ ਸੰਕਟ ਚੋਂ ਲੰਘ ਰਿਹਾ, ਉਹ ਇੱਕ ਵੱਖਰਾ ਵਿਸ਼ਾ ਗਾ, ਪਰ ਅਕਾਲੀ ਦਲ ਦੀ ਟਿਕਟ ਤੇ ਲੜਨ ਵੇਲੇ ਕਈ ਵਾਰੀ ਲੋਕ ਕਹਿੰਦੇ ਨਾ ਸਾਨੂੰ ਬਹੁਤ ਵਾਰ ਸੋਚਣਾ ਪੈਂਦਾ ਤੇ ਬਹੁਤ ਵਾਰੀ ਲੋਕ ਮਾੜੇ ਟਾਈਮ ਦੇ ਵਿੱਚ ਸਾਥ ਵੀ ਛੱਡ ਜਾਂਦੇ ਆ। ਮੈਡਮ ਨਾਲ ਵੀ ਇਹੀ ਗੱਲ ਕਰ ਰਹੇ ਸੀ ਅਸੀਂ ਵੀ ਸਾਥ ਛੱਡ ਜਾਂਦੇ ਵੀ ਅਗਲਾ ਕਹਿੰਦਾ ਯਾਰ ਪਾਰਟੀ ਬਦਲੋ, ਹੋਰ ਪਾਸਿਓਂ ਆਪਾਂ ਨੂੰ ਟਿਕਟ ਮਿਲਦੀ ਆ। ਵੱਡੇ ਵੱਡੇ ਲੀਡਰ ਛੱਡ ਗਏ ਨੇ, ਪਰ ਤੁਸੀਂ ਉੱਥੇ ਖੜੇ ਹੋ ਵੀ ਨਹੀਂ, ਅਸੀਂ ਉਸੇ ਪਾਰਟੀ ਦੀ ਟਿਕਟ ਤੋਂ ਚੋਣ ਲੜਨੀ ਆ।
ਨਹੀਂ, ਅਸੀਂ ਪਹਿਲੀ ਗੱਲ ਤਾਂ ਸਾਥ ਛੱਡਣ ਵਾਲਿਆਂ 'ਚੋਂ ਹੈ ਹੀ ਨਹੀਂ ਗੇ। ਦੂਸਰੀ ਗੱਲ ਹੈ, ਅਸੀਂ ਕਦੇ ਇਹ ਵੀ ਨਹੀਂ ਸਮਝਿਆ ਵੀ ਅਕਾਲੀ ਦਲ ਕਮਜ਼ੋਰ ਪਾਰਟੀ ਹੈ।
ਹੂੰ
ਪਹਿਲੀ ਗੱਲ ਤਾਂ ਜੋ ਅਕਾਲੀ ਦਲ ਦਾ ਪੋਜੀਸ਼ਨ ਹੈ, ਮੁੱਢ ਤੋਂ ਹੀ ਸਟਰੋਂਗ ਹੈ ਪੰਜਾਬ ਦੇ ਵਿੱਚ।
ਹੂੰ
ਟੈਂਪਰੇਰੀਲੀ ਕੁਝ ਗੱਲਾਂ ਹੁੰਦੀਆਂ ਨੇ, ਕੁਝ ਭੁਲੇਖੇ ਵੀ ਹੁੰਦੇ ਆ, ਕੁਝ ਸੱਚਾਈਆਂ ਵੀ ਹੁੰਦੀਆਂ ਨੇ, ਪਰ ਉਹ ਬੜਾ ਟੈਂਪਰੇਰੀ ਫੇਜ਼ ਹੁੰਦਾ, ਕਿਉਂਕਿ ਅਸਲ ਦੇ ਵਿੱਚ ਜੇ ਅਸੀਂ ਦੇਖੀਏ ਕਿ ਇੱਕ ਤਾਂ ਪੰਜਾਬ ਦੇ ਲਈ ਮੁੱਢ ਤੋਂ ਜੋ ਅਕਾਲੀ ਦਲ ਦੀ ਸੈਕਰੀਫਾਈਸ ਹੈ, ਉਹ ਕਿਸੇ ਤੋਂ ਭੁੱਲੀ ਨਹੀਂ ਹੋਈ।
ਹੂੰ ਜੀ ਬਿਲਕੁਲ
ਦੂਸਰੀ ਗੱਲ, ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਹੈ।
ਜੀ।
ਜੋ ਪੰਜਾਬ ਦੇ ਓਵਰਆਲ ਹਾਲਾਤ ਨੇ, ਉਹਨੂੰ ਜੇ ਅਸੀਂ ਬਰੀਕੀ ਵਿੱਚ ਦੇਖਦੇ ਹਾਂ ਤਾਂ ਸਾਨੂੰ ਇਹ ਗੱਲ ਕਲੀਅਰ ਹੈ ਕਿ ਪੰਜਾਬ ਦਾ ਜੋ ਸੋਲਿਊਸ਼ਨ ਹੈ, ਪੰਜਾਬ ਦਾ ਜੋ ਤਰੱਕੀ ਹੈ, ਉਹ ਸਿਰਫ ਇੱਕ ਰੀਜਨਲ ਪਾਰਟੀ ਦੇ ਰਾਹੀਂ ਹੋ ਸਕਦੀ ਹੈ। ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ, ਸਾਰੀਆਂ ਹੀ ਜਿਹੜੀਆਂ ਨੇ ਉਹ ਪੰਜਾਬ ਦੇ ਲਈ ਪੂਰੀਆਂ ਸਫੀਸ਼ੀਐਂਟ ਕੰਮ ਕਦੇ ਕਰ ਹੀ ਨਹੀਂ ਸਕਦੀਆਂ।
ਬਿਲਕੁਲ ਸਾਰੀਆਂ ਹੀ। ਹੂੰ
ਇਸ ਕਰਕੇ ਸਾਨੂੰ ਵੀ ਜਿਹੜੇ ਹੈਗਾ ਉਹ ਰੀਜਨਲ ਪਾਰਟੀ ਦੇ ਨਾਲ ਲੱਗ ਕੇ ਹੀ ਚੱਲਣਾ ਜ਼ਰੂਰੀ ਹੈ। ਅਤੇ ਆਮ ਲੋਕ ਵੀ ਹੁਣ ਇਸ ਗੱਲ ਨੂੰ ਸਮਝ ਚੁੱਕੇ ਹੈ, ਖਾਸ ਕਰਕੇ ਜਦੋਂ ਤੋਂ ਜਿਵੇਂ ਤੁਸੀਂ ਕਿਹਾ ਕਿ ਅਕਾਲੀ ਦਲ ਮਾੜੇ ਹਾਲਾਤ ਚੋਂ ਲੰਘ ਰਿਹਾ। ਆ ਜਿਹੜਾ ਮਾੜੇ ਹਾਲਾਤ ਬਣੇ ਆਪਾਂ ਸਮਝਦੇ ਹਾਂ, ਉਹਦੇ 'ਚੋਂ ਬਹੁਤ ਲੋਕਾਂ ਨੇ ਵੀ ਇਹ ਅੰਦਾਜ਼ਾ ਲਾਇਆ ਵੀ ਇਹ ਮਾੜੇ ਹਾਲਾਤ ਰਹਿਣੇ ਨਹੀਂ ਚਾਹੀਦੇ।
ਹੂੰ
ਅੱਜ ਲੋਕ ਸਮਝ ਚੁੱਕੇ ਆ, ਉਹ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਅਕਾਲੀ ਦਲ ਨੂੰ ਸਪੋਰਟ ਕਰਨਾ ਚਾਹੁੰਦੇ ਆ।
ਹੂੰ
ਅਤੇ ਜਿਹੜੀ ਪਿੱਛੇ ਮਾੜੀ ਮੋਟੀ ਪ੍ਰੋਬਲਮ ਸੀ, ਇਹ ਅਕਾਲ ਤਖਤ ਦੇ ਉੱਪਰ ਜੋ ਜਥੇਦਾਰ ਸਾਹਿਬ ਵੱਲੋਂ ਹੋਇਆ ਅਤੇ ਪਾਰਟੀ ਵੱਲੋਂ ਜੋ ਉੱਥੇ ਪੋਜੀਸ਼ਨ ਆਪਣੀ ਕਲੀਅਰ ਕੀਤੀ ਗਈ, ਉਸ ਤੋਂ ਬਾਅਦ ਉਹ ਸਾਰਾ ਜਿਹੜਾ ਪਰਦਾ ਸੀਗਾ ਉਹ ਸਾਫ਼ ਹੋ ਗਿਆ। ਹੁਣ ਅਕਾਲੀ ਦਲ ਦੀ ਪੋਜੀਸ਼ਨ ਬਿਲਕੁਲ ਕਿਸੇ ਕਿਸਮ ਤੋਂ ਵੀ ਗਲਤ ਨਹੀਂ ਹੈ। ਆਮ ਲੋਕ ਜਿਹੜੇ ਹੈਗੇ, ਅਸੀਂ ਹੁਣ ਵਿਚਰੇ ਆ, ਇਲੈਕਸ਼ਨ ਦੇ ਚੱਕਰ 'ਚ ਸਾਰਿਆਂ ਕੋਲੇ ਗਏ ਆ, ਅਤੇ ਆਮ ਲੋਕਾਂ ਦਾ ਇਹੀ ਵਿਚਾਰ ਸੀਗਾ ਕਿ ਹੁਣ ਉਹਨਾਂ ਦਾ ਰੀਜਨਲ ਪਾਰਟੀ ਨੂੰ ਸਟਰੋਂਗ ਕਰਨਾ ਉਹਨਾਂ ਦਾ ਮਕਸਦ ਬਣ ਗਿਆ।
ਹੂੰ
ਅਤੇ ਉਹ ਸੋਚਦੇ ਹੋਏ ਹੁਣ ਸਾਰੇ ਮੇਰਾ ਖਿਆਲ ਹੈ ਅਕਾਲੀ ਦਲ ਨੂੰ ਸਪੋਰਟ ਕਰਨਗੇ। ਸਿਰਫ ਸਾਡਾ ਵਾਰਡ ਹੀ ਨਹੀਂ, ਓਵਰਆਲ ਲੁਧਿਆਣੇ ਦੇ ਵਿੱਚ ਵੀ ਤੁਸੀਂ ਦੇਖਿਓ ਅਕਾਲੀ ਦਲ ਦੇ ਕੈਂਡੀਡੇਟਸ ਨੂੰ ਬਹੁਤ ਬੜ੍ਹਤ ਮਿਲੂਗੀ।
ਮਲਾਲ ਜਿਹਾ ਹੁੰਦਾ ਕਦੇ, ਦੁੱਖ ਜਿਹਾ ਹੁੰਦਾ ਵੀ ਅਸੀਂ ਜਿਹੜੀ ਪਾਰਟੀ ਨੂੰ ਮੁੱਢ ਤੋਂ ਜੁੜੇ ਹੋਏ, ਚਲੋ ਕਿਸੇ ਵਜ੍ਹਾ ਕਰਕੇ ਵੀ, ਚਾਹੇ ਉਹ ਅਕਾਲੀ ਦਲ ਦੇ ਉਸ ਵੇਲੇ ਸੀਨੀਅਰ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ, ਉਹਦਾ ਕਰਕੇ ਗਰਾਊਂਡ ਤੇ ਵੀ ਜਿਹੜਾ ਹੈਗਾ ਵਰਕਰਾਂ ਨੂੰ ਜਾਂ ਗਰਾਊਂਡ ਦੀ ਲੀਡਰਸ਼ਿਪ ਨੂੰ ਵੀ ਥੋੜਾ ਸੁਣਨਾ ਪੈਂਦਾ ਹੈਗਾ, ਕਦੇ ਮਲਾਲ ਜਿਹਾ ਹੁੰਦਾ ਹੈਗਾ?
ਨਹੀਂ, ਦੁੱਖ ਵਾਲੀ ਤਾਂ ਇਹ 'ਚ ਕੋਈ ਗੱਲ ਨਹੀਂ ਗੀ, ਇਹ ਤਾਂ ਜ਼ਿੰਦਗੀ ਦੇ ਹਿੱਸੇ ਆ, ਆਉਂਦੇ ਜਾਂਦੇ ਰਹਿੰਦੇ ਆ ਅਤੇ ਉਹਦੇ ਟੈਂਪਰੇਰੀ ਫੇਜ਼ ਹੁੰਦੇ ਆ।
ਹੂੰ ਹੂੰ ਜੀ ਜੀ
ਉਹ ਲੰਘ ਗਿਆ, ਹੁਣ ਅੱਗੇ ਨਾਲੋਂ ਤਕੜਾ ਹੋ ਕੇ ਨਿਕਲੂਗਾ ਹੈ ਜੀ।
ਹੂੰ ਜੀ। ਇੱਧਰ ਭਾਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਵਿਕਰਮਜੀਤ ਸਿੰਘ ਵਿੱਕੀ ਹੈ ਜੀ।
ਜੀ। ਜਦੋਂ ਗੱਲ ਕਰ ਰਹੇ ਸੀ ਭਾਜੀ ਨੇ ਤੁਹਾਡੇ ਬਾਰੇ ਦੱਸਿਆ ਵੀ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ ਅਕਾਲੀ ਦਲ ਦੇ ਵਿੱਚੋਂ ਆਏ ਹੋ। ਹਾਲਾਂਕਿ ਦੌਰ ਇਹ ਹੁੰਦਾ ਜਦੋਂ ਇੱਕ ਧਿਰ ਸੱਤਾ ਦੇ ਵਿੱਚ ਹੋਵੇ ਤੇ ਅਕਾਲੀ ਦਲ ਜਾਂ ਕਾਂਗਰਸ ਜਾਂ ਹੋਰ ਪਾਰਟੀਆਂ ਛੱਡ ਕੇ ਅਗਲਾ ਆਪ ਵੱਲ ਭੱਜਦਾ ਹੁੰਦਾ ਹੈਗਾ, ਪਰ ਤੁਸੀਂ ਸੱਤਾ ਧਿਰ ਨੂੰ ਛੱਡ ਕੇ ਇੱਧਰ ਆਏ ਹੋ।
ਦੇਖੋ ਜੀ, ਆਏ ਤੇ ਆਮ ਆਦਮੀ ਪਾਰਟੀ 'ਚ ਇਸ ਕਰਕੇ ਗ- ਗਏ ਸੀ ਕਿ ਕੁਝ ਉਹਨਾਂ ਨੇ ਵਾਅਦੇ ਕੀਤੇ ਸੀ। ਇੱਕ ਇਨਕਲਾਬ ਸਾਡੇ ਮਤਲਬ ਕਿ ਜਿਹੜੇ ਸ਼ਹੀਦ ਜੁਝਾਰੂ ਸ਼ਹੀਦ ਸੀ, ਉਹਨਾਂ ਦਾ ਨਾਂ ਲੈ ਕੇ ਸਾਨੂੰ ਉਹਨਾਂ ਨੇ ਬੇਵਕੂਫ ਬਣਾਇਆ। ਤੇ ਅੱਠ ਸਾਲ ਗੁਜ਼ਾਰਨ ਤੋਂ ਬਾਅਦ ਬਦਲਾਵ ਕੀ ਆਇਆ ਕਿ ਜਿਹੜੇ ਬੰਦੇ ਬਦਲਾਵ ਦਾ ਹਿੱਸਾ ਸੀਗੇ, ਉਹਨਾਂ ਨੇ ਉਹਨਾਂ ਨੂੰ ਹੀ ਬਦਲਤਾ।
ਹੂੰ
ਮੈਂ ਟਿਕਟ ਦਾ ਦਾਅਵੇਦਾਰ ਸੀਗਾ ਜੀ ਪਚਵੰਜਾ ਨੰਬਰ ਵਾਰਡ ਤੋਂ ਔਰ ਮੁੱਢ ਤੋਂ ਮਿਹਨਤ ਕੀਤੀ ਹੈ। ਇੱਥੇ ਕੋਈ ਇੱਕ ਝੰਡਾ ਵੀ ਲਾਉਣ ਨੂੰ ਤਿਆਰ ਨਹੀਂ ਸੀ।
ਹੂੰ
ਮੈਂ ਇਕੱਲਾ ਨਹੀਂ ਆ, ਬਹੁਤ ਜਣੇ ਨੇ ਜੀ ਜਿਹੜੇ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ, ਪਰ ਇਹਨਾਂ ਨੇ ਕੋਈ ਕਦਰ ਨਹੀਂ ਪਾਈ। ਦੂਜੀ ਗੱਲ, ਮੇਨ ਗੱਲ ਜਿਹੜੀ ਆਂਦੀ, ਉਹ ਜਿਵੇਂ ਗਰੇਵਾਲ ਸਾਹਿਬ ਨੇ ਗੱਲ ਕੀਤੀ ਹੈ, ਪੰਜਾਬ, ਅਸੀਂ ਪੰਜਾਬ ਆ, ਪੰਜਾਬ ਦੇ ਵਾਸੀ ਆ, ਅਸੀਂ ਪੰਜਾਬੀਅਤ ਜਿਹੜੀ ਹੈ ਉਹ ਆਪਣੀ ਬਚਾਉਣੀ ਆ। ਇਸ ਪਾਰਟੀ 'ਚ ਹੌਲੀ ਹੌਲੀ ਕਰਕੇ ਸਾਨੂੰ ਸਮਝ ਆਉਣ ਲੱਗ ਗਈ ਕਿ ਇਹ ਪੰਜਾਬ ਦੇ ਹਿੱਤਾਂ ਵਾਸਤੇ ਬਿਲਕੁਲ ਕੋਈ ਕੰਮ ਨਹੀਂ ਕਰ ਰਹੀ।
ਹੂੰ
ਜਿੰਨਾ ਪੈਸਾ ਹੈ ਉਹ ਇੱਥੋਂ ਦੀ ਦਿੱਲੀ, ਹੁਣ ਜਿ- ਜਿਵੇਂ ਸਾਡੀਆਂ ਡਿਊਟੀਆਂ ਲੱਗਦੀਆਂ ਸੀ, ਚਲੋ ਜੀ ਗੁਜਰਾਤ ਜਾਓ, ਚਲੋ ਜੀ ਹਰਿਆਣੇ ਜਾਓ, ਐਮਪੀ ਜਾਓ। ਉਹ ਇੱਕ ਜਿਹੜਾ ਕਾਮਾ ਹੁੰਦਾ ਉਹਨੂੰ ਵੀ ਦਿਹਾੜੀ ਮਿਲਦੀ ਹੈ ਜੇ ਕੰਮ ਕਰਨ ਤੋਂ ਬਾਅਦ। ਅਸੀਂ ਜੇਬ ਤੋਂ ਪੈਸੇ ਲਾ ਕੇ ਇਹਨਾਂ ਇਲਾਕਿਆਂ 'ਚ ਗਏ ਹਾਂ ਔਰ ਉਹਨਾਂ ਨੇ ਸਾਡੀ ਕਦਰ ਕੀ ਪਾਈ? ਜਿਹੜੇ ਕੱਲ੍ਹ ਦੇ ਦਲ ਬਦਲੂ ਸੀ, ਮਤਲਬ ਕਿ ਝੰਡੇ ਦੇ ਡੰਡੇ ਨਵੇਂ ਉਹਨਾਂ ਵਾਸਤੇ, ਬੰਦੇ ਸਾਰੇ ਉਹੀ ਆ।
ਜੀ
ਤੇ ਉਹੀ ਹੋਇਆ ਜੀ, ਸਾਡੇ ਵਰਗੇ ਬੰਦਿਆਂ ਨੂੰ ਜਿਹੜਾ ਇਹਨਾਂ ਨੇ ਇਗਨੋਰ ਕੀਤਾ ਔਰ ਜਿਹੜਾ ਪੈਸਾ ਇੱਥੋਂ ਦਾ ਉਹ ਸਾਰਾ ਹੁਣ ਦਿੱਲੀ ਦੇ ਇਲੈਕਸ਼ਨਸ ਆ ਰਹੇ ਆ, ਤੁਸੀਂ ਦੇਖਿਓ ਇੱਥੋਂ ਦੇ ਫਿਰ ਬੰਦਿਆਂ ਨੂੰ ਦਿੱਲੀ ਭੇਜਣਗੇ, ਇੱਥੋਂ ਦੇ ਐਮਐਲਏਜ਼ ਨੂੰ ਉੱਥੇ ਯੂਜ਼ ਕੀਤਾ ਜਾਏਗਾ।
ਹੂੰ
ਅਸਲੀ ਪਾਰਟੀ ਉਹ ਹੁੰਦੀ ਹੈ ਜੇ ਨੈਸ਼ਨਲ ਪਾਰਟੀ ਹੈ, ਉਹਨਾਂ ਦਾ ਆਪਣਾ ਇੱਕ ਸੰਗਠਨ ਹੁੰਦਾ।
ਹੂੰ
They don't have any vision. ਕੋਈ ਉਹਨਾਂ ਦਾ ਸੰਗਠਨ ਬਣਾਉਣ ਦਾ ਕੋਈ ਹੈ ਹੀ ਨਹੀਂ। ਪੰਜਾਬ ਦਾ ਪੈਸਾ ਸਾਰਾ ਦਾ ਸਾਰਾ ਬਾਹਰ ਯੂਜ਼ ਹੋ ਰਿਹਾ ਬਾਕੀ ਸ਼ਹਿ ਇਲਾਕਿਆਂ 'ਚ। ਐਂਡ ਸਭ ਤੋਂ ਵੱਡੀ ਗੱਲ ਜਿਹੜੀ ਪੁਰਾਣੀ ਲੋਕਾਂ ਨੇ ਕਹੀ ਹੈ ਕਿ not only money, the time is also, the wastage of time is also wastage of money.
ਹੂੰ
ਇਹ ਟਾਈਮ ਜਿਹੜਾ ਸਾ ਇਹਨਾਂ ਨੇ ਸਾਡਾ ਵੇਸਟ ਕਰਾਇਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਘਾਣ ਕੀਤਾ। ਔਰ ਪੰਜਾਬ ਦਾ ਜਿਹੜਾ ਬੇਸਿਕਲੀ ਜੇ ਪੰਜਾਬ ਨੂੰ ਬਚਾਉਣਾ ਤੇ ਇਹਨਾਂ ਤੋਂ ਆ ਜਿਹੜੇ ਨਕਾਬ ਪਾ ਕੇ ਆਏ ਆ ਨਕਨੇ ਇਨਕਲਾਬ ਦਾ, ਇਹਨਾਂ ਤੋਂ ਬਚਾਉਣਾ ਪੈਣਾ ਜੀ ਪੰਜਾਬ ਨੂੰ।
ਕਿ ਪੰਜਾਬ ਦੀ ਲੀਡਰਸ਼ਿਪ, ਖਾਸ ਕਰ ਭਗਵੰਤ ਮਾਨ ਜਾਂ ਹੋਰ ਸੀਨੀਅਰ ਜਿੰਨੀ ਕੈਬਨਿਟ ਆ, ਉਹ ਵੀ ਇਸ ਗੱਲ ਤੋਂ ਜਾਣੂ ਆ ਜਾਂ ਉਹ ਇਨਵੋਲਵ ਨੇ ਇਹਦੇ ਵਿੱਚ ਜਾਂ ਨਹੀਂ?
ਦੇਖੋ ਜੀ, he is just a puppet now. ਤੁਹਾਨੂੰ ਪਤਾ ਕਿ ਪੰਜਾਬ ਨੂੰ ਕੌਣ ਚਲਾ ਰਿਹਾ। ਦਿੱਲੀ ਦਾ ਬੰਦਾ, he is just an M L A, he is not a C M now.
ਹੂੰ
Mister Arvind Kejriwal is just a an M L A and of a particular area.
only M L A, ਹਾਂ।
ਉਹ ਬੰਦਾ ਪੰਜਾਬ ਚਲਾ ਰਿਹਾ ਜੀ।
ਹੂੰ
ਹੁਣ ਇਹ ਕੋਈ ਗੱਲ ਲੁ- ਲੁਕਾਉਣ ਵਾਲੀ ਨਹੀਂ ਹੈ ਕਿ ਭਗਵੰਤ ਮਾਨ ਕਿੰਨਾ ਕੁ ਪੰਜਾਬ ਸੰਭਾਲ ਰਿਹਾ। ਹੁਣ ਇਹ ਪੰਜਾਬ ਪ੍ਰਧਾਨ ਵੀ ਇਹਨਾਂ ਨੇ ਚੇਂਜ ਕਰਤਾ। ਸਭ ਤੋਂ ਵੱਡੀ ਗੱਲ, ਇੰਨੇ ਸਾਲ ਬਿਤਾਉਣ ਤੋਂ ਬਾਅਦ ਇਹ ਸਲੋਗਨ ਜਿਹੜਾ ਸੀ ਨਾ ਜੀ, ਇੱਕ ਮੌਕਾ ਆਪ ਨੂੰ, ਉਹ ਮੈਂ ਦਿੱਤਾ ਸੀਗਾ ਜੀ।
ਅੱਛਾ
ਐਂਡ ਜਿਹੜਾ ਗਾਣਾ ਹੈ ਅ, ਇੱਕ ਮੌਕਾ ਆਪ ਨੂੰ, ਉਹ ਮੈਂ ਹੀ ਲਿਖਿਆ, ਮੈਂ ਹੀ ਗਾਇਆ ਜੀ।
ਜੀ।
ਮਤਲਬ ਕਿ ਇੰਨੀ ਸਾਨੂੰ ਡੈਡੀਕੇਸ਼ਨ ਸੀ।
ਹੁਣ ਪੰਜਾਬ ਪ੍ਰਧਾਨ ਚਾਰ ਦਿਨ ਪਹਿਲਾਂ ਇੱਥੇ ਆਏ ਸੀ, ਉਹਨਾਂ ਨੇ ਇੱਕ ਨਾਲ ਸ਼ੈਰੀ ਕਲਸੀ ਜਿਹੜੇ ਉਪ ਪ੍ਰਧਾਨ ਨੇ, ਕਹਿੰਦੇ ਜੀ ਤੁਸੀਂ ਆਪਣਾ ਵਾਰਡ ਜਿਤਾ ਦਿਓ ਤੇ ਤੁਹਾਨੂੰ ਸਪੈਸ਼ਲ ਅਸੀਂ ਟਰੀਟਮੈਂਟ ਦੇਵਾਂਗੇ। ਤੁਹਾਨੂੰ ਦੇਖੇ ਜਿਹੜਾ ਅਸੀਂ ਇੰਨੇ ਸਾਲ ਪੁਰਾਣਾ ਕੰਮ ਕਰਦੇ ਆ ਰਹੇ ਹਾਂ, ਉਹ ਨਹੀਂ ਦਿਖਿਆ ਜੀ। ਹੁਣ ਵਾਰਡ ਜਿਤਾਉਣ ਤੋਂ ਬਾਅਦ ਹੁਣ ਅਸੀਂ ਹੱਥ ਜੋੜਤੇ ਜੀ ਕਿ ਸਾਡੇ ਤੋਂ ਇੰਨੀ ਜ਼ਿਆਦਾ ਹੋਰ ਮਾਨ ਸਨਮਾਨ ਅਸੀਂ ਨਹੀਂ ਲੈ ਸਕਦੇ, ਤੇ ਅਸੀਂ ਸਾਡੀ ਜਿਹੜੀ ਮਾਂ ਪਾਰਟੀ ਹੈ, ਜਿਨ੍ਹਾਂ ਨਾਲ ਅਸੀਂ ਮੁੱਢ ਤੋਂ ਜੁੜੇ ਸੀ, ਠੀਕ ਹੈ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਕਿ ਟਾਈਮ ਉੱਪਰ ਥੱਲੇ ਆਉਂਦਾ ਰਹਿੰਦਾ and that's part of life. ਜੇ ਲਾਈਨ ਸਿੱਧੀ ਹੋਵੇ ਤਾਂ ਬੰਦਾ he is dead, it's always up and down. ਤੇ ਉਹ ਆਏ ਆ, ਪਰ ਐਂਡ ਦੇ ਵਿੱਚ ਇਹੀ ਸਮਝ ਆਉਂਦੀ ਹੈ ਕਿ ਜਿਹੜਾ ਸਾਡੀ ਮਾਂ ਪਾਰਟੀ ਹੈ ਉਹੀ ਸਟਰੋਂਗ ਹੈ ਪੰਜਾਬ ਦੇ ਹਿੱਤਾਂ ਵਾਸਤੇ, ਉਹੀ ਕੰਮ ਕਰ ਸਕਦੀ ਹੈ, ਉਹੀ ਦਰਦ ਜਿਹੜਾ ਪੰਜਾਬ ਦਾ ਉਹਨਾਂ ਨੂੰ ਹੀ ਪਤਾ ਜੀ।
ਜੀ, ਸ਼ੁਕਰੀਆ ਵਿੱਕੀ ਜੀ। ਸੋ ਅਕਾਲੀ ਦਲ ਦੇ ਨੁਮਾਇੰਦਿਆਂ ਨਾਲ, ਅਕਾਲੀ ਦਲ ਦੇ ਜਿਹੜੇ ਸਪੋਰਟਰਾਂ ਨਾਲ ਗੱਲ ਕਰ ਰਹੇ ਸੀ ਲੁਧਿਆਣੇ ਦੇ ਪਚਵੰਜਾ ਨੰਬਰ ਵਾਰਡ ਤੋਂ, ਤੇ ਵੀਰ ਜਿਨ੍ਹਾਂ ਨੇ ਗੀਤ ਵੀ ਲਿਖਿਆ ਇੱਕ ਮੌਕਾ ਆਪ ਨੂੰ, ਔਰ ਸਲੋਗਨ ਵੀ ਇਹਨਾਂ ਨੇ ਹੀ ਦਿੱਤਾ। ਸੋ ਅੱਜ ਸੱਤ ਅੱਠ ਸਾਲਾਂ ਬਾਅਦ ਆਮ ਆਦਮੀ ਛੱਡ ਕੇ ਤੇ ਘਰ ਵਾਪਸੀ ਕੀਤੀ ਹੈ ਇਹਨਾਂ ਨੇ, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਉਸ ਵੇਲੇ ਦੇ ਜਨੂਨੀ ਤੇ ਜੁਝਾਰੂ ਜਿਹੜੇ ਵਰਕਰ ਨੇ, ਜਿਨ੍ਹਾਂ ਨਾਲ ਸਮੇਂ-ਸਮੇਂ ਤੇ ਸਾਡੀ ਗੱਲ ਵੀ ਹੁੰਦੀ ਰਹਿੰਦੀ ਆ, ਜਿਹੜੇ ਮੁੱਖ ਮੋੜ ਰਹੇ ਨੇ, ਖਾਸ ਕਰਕੇ ਦਿੱਲੀ ਦੇ ਵੀਆਈਪੀ ਕਲਚਰ ਨੂੰ ਦੇਖ ਕੇ ਜਾਂ ਦਿੱਲੀ ਦੀ ਲੀਡਰਸ਼ਿਪ ਦੀ ਡਿਕਟੇਟਰਸ਼ਿਪ ਨੂੰ ਦੇਖ ਕੇ। ਸੋ ਇਹ ਗੱਲਾਂ ਚੱਲਦੀਆਂ ਰਹਿਣਗੀਆਂ, ਕਿਸੇ ਹੋਰ ਵਾਰਡ ਤੋਂ ਹੋਰ ਨੁਮਾਇੰਦਿਆਂ ਨਾਲ, ਹੋਰ ਵਰਕਰਾਂ ਨਾਲ ਗੱਲਬਾਤ ਕਰਾਂਗੇ। ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।